ਸੋਹਾਣਾ ਸਾਹਿਬ ਕਬੱਡੀ ਟੂਰਨਾਮੈਂਟ ਦੌਰਾਨ ਰਾਣਾ ਬਲਾਚੌਰੀਆ ਜੀ ਦੇ ਗੋਲੀਆਂ ਲੱਗਣ ਕਾਰਨ ਉਹਨਾਂ ਦੀ ਡੈਥ ਹੋ ਗਈ ਆ ਅਤੇ ਦੱਸਿਆ ਇਹ ਜਾ ਰਿਹਾ ਕਿ ਇਸ ਟੂਰਨਾਮੈਂਟ ਦੇ ਵਿੱਚ Mankirt aulakh ਵੀ ਪੁੱਜਣ ਵਾਲੇ ਸੀ। ਇਹ ਬਾਈ ਹੋਰੀ ਮੌਕੇ ਤੇ ਮੌਜੂਦ ਸੀ ਉਸ ਵੇਲੇ ਅਤੇ ਇਹਨਾਂ ਨੇ ਸਾਰੀ ਵਾਰਦਾਤ ਦੱਸੀ ਆ ਵੀ ਕੀ ਕੁਝ ਹੋਇਆ, ਵੀ ਸ਼ੂਟਰ ਕਿਵੇਂ ਆਏ, ਮੋਟਰਸਾਈਕਲ ਦੇ ਉੱਤੇ ਆਏ ਤੇ ਇੱਕ ਨਿਊਜ਼ ਚੈਨਲ ਵਾਲੇ ਕਹਿ ਰਿਹਾ ਵੀ ਪਹਿਲਾਂ ਉਹ ਬਲੈਰੋ ਗੱਡੀ ਦੇ ਵਿੱਚ ਆਏ ਤਾਂ ਫਿਰ ਅੱਗੇ ਜਾਣ ਦੀ ਥਾਂ ਨਹੀਂ ਸੀ, ਫਿਰ ਉਹਨਾਂ ਨੇ ਮੋਟਰਸਾਈਕਲ ਫੜਿਆ। ਬਾਕੀ ਇਹਨਾਂ ਵੀਰਾਂ ਨੇ ਦੇਖਿਆ ਆ ਉੱਤੇ ਲਾਈਵ, ਤੁਸੀਂ ਇਹਨਾਂ ਦੀ ਮੂੰਹ ਜ਼ਬਾਨੀ ਜ਼ਰੂਰ ਸੁਣੋ।
ਉਹਦੇ ਗੋਲੀਆਂ ਮੂੰਹ ਤੇ ਸਾਰੇ ਕਿਤੇ।
ਕਿੰਨੇ ਕਿੰਨੇ
ਚਾਰ ਪੰਜ ਗੋਲੀਆਂ ਵਾਲੇ, ਸੱਤ ਅੱਠ ਫੇਰ ਹੋਇਆ ਜੀ।
ਇਹ ਅੰਦਰ ਹੋਏ ਨੇ ਬਾਹਰ?
ਬਾਹਰ ਜੀ ਬਾਹਰ, ਜੋ ਟੀਮਾਂ ਬਾਹਰ ਆ ਰਹੀਆਂ ਤੀਆਂ। ਹੁਣ ਭੇਜਿਆ, ਹਸਪੀਟਲ ਗਈ ਆ ਗੱਡੀ, ਭੇਜਤੀ ਉਹ।
ਕੋਈ ਸੀ ਬੰਦਾ ਉਹ?
ਇੱਕੋ ਬੰਦਾ।
ਬੰਦੇ ਕਿੰਨੀਆਂ ਗੱਡੀਆਂ ਤੇ ਆਏ ਸੀ?
ਉਹ ਸਪਲੈਂਡਰ ਮੋਟਰ ਦੇ ਤਿੰਨ ਬੰਦੇ।
ਅੱਛਾ, ਕਿੰਨੇ ਵਜੇ ਹੋਇਆ ਕੰਮ ਇਹ?
ਹੁਣੇ
2-5 ਮਿੰਟ ਹੋਏ, 5 ਮਿੰਟ ਹੋਏ, ਹਾਂ, 5 ਮਿੰਟ ਹੋਏ।
ਸਿੱਧੀ ਫਾਇਰ ਕਰਿਆ ਜੀ।
ਫਾਇਰ ਕਰਿਆ ਉਹਨਾਂ ਨੇ। ਰਾਣਾ।
ਪੌਣੇ ਚੱਲ ਰਹੇ, ਬਾਅਦ ਗੱਲ ਆਈ ਸਾਰੀ।
ਫਾਇਰ ਹੋ ਗਏ।
ਪੰਜਾਬ ਦੇ ਹਾਲਾਤ ਬਹੁਤ ਹੀ ਮਾੜੇ ਹੋ ਚੁੱਕੇ ਨੇ ਇਸ ਸਮੇਂ। ਜੇਕਰ ਆਪਾਂ ਗੱਲ ਕਰੀਏ ਗੁੰਡਾਗਰਦੀ ਬਹੁਤ ਜ਼ਿਆਦਾ ਵੱਧ ਚੁੱਕੀ ਆ ਪਿਛਲੇ 4-5 ਸਾਲਾਂ ਤੋਂ ਅਤੇ ਇਸ ਦੇ ਬਾਰੇ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਧੰਨਵਾਦ।